ਅਸੀਂ ਇੱਥੇ ਖੜੇ ਹਾਂ ਲਾਡੋਵਾਲ ਟੋਲ ਪਲਾਜ਼ਾ। पंजाब में सबसे महंगा जो टोल प्लाजा है यही है। सतलुज का जो पुल है उससे पहले है ये। यहाँ पर किसान जत्थेबंदी जो है, जहाँ पर उन लोगों ने कहा कि बहुत हो गया, अब इसकी मियाद भी ख़त्म हो चुकी है, लिमिट ख़त्म हो चुकी है। तो जहाँ पर देखिए आवाजाही जो है सुचारू रूप से चल रही है। ਲੋ ਜੀ, ਆ ਕਿਸਾਨ ਬੈਠੇ ਨੇ ਇੱਥੇ, ਲੱਗੇ ਰਹਿੰਦੇ ਆ ਡੇਰੇ ਇਹਨਾਂ ਦੇ। ਕੈਰੀਅਰ ਟਾਟਾ 407 ਕੈਂਟਰ ਯੂਨੀਅਨ ਫਿਲੌਰ, ਜ਼ਿਲ੍ਹਾ ਜਲੰਧਰ। ਇਹ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਗਏ, ਟਰੱਕ ਯੂਨੀਅਨ ਇਕੱਠੀਆਂ ਹੋ ਗਏ, ਟੈਂਪੂ ਯੂਨੀਅਨ ਇਕੱਠੀਆਂ ਹੋ ਗਈਆਂ, ਟੈਕਸੀ ਡਰਾਈਵਰਾਂ ਦੀ ਇਕੱਠੀਆਂ ਹੋ ਗਈਆਂ। ਕਹਿੰਦੇ ਭਾਈ ਇਹ ਟੋਲ ਟੈਕਸ ਬੜਾ ਮਹਿੰਗਾ, ਇੰਨਾ ਸਾਡਾ ਤੇਲ ਨਹੀਂ ਲੱਗਦਾ ਜਿੰਨੇ ਪੈਸੇ ਇਹ ਸਾਡੇ ਤੋਂ ਲੈ ਲੈਂਦੇ ਨੇ। ਤੇ ਵੇਖੋ ਇੱਥੇ ਜਿਹੜੇ ਵੀ ਜਿਹੜੇ ਹੈਗੇ ਆ, ਬੜਾ ਬੜਾ ਕੁਝ ਵੰਡਣ ਸਬਜ਼ੀ ਦਾ ਤੇ ਲੰਗਰ ਵੀ ਚਾਲੂ ਆ ਹੁਣ ਬਈ, ਅੱਗੇ ਅੱਗੇ ਜਾ ਰਿਹਾ ਹੁਣ ਸਬਜ਼ੀ। ਤੇ ਆਹ ਟੋਲ ਪਲਾਜ਼ਾ ਜਿੱਥੇ ਲੱਖਾਂ ਰੁਪਏ ਰੋਜ਼ ਦੇ ਹੁੰਦੇ ਸੀ ਨੂੰ, ਹੁਣ ਤਾਂ ਭਾਈ ਹੁਣ ਤਾਂ ਸਭ ਜਾਣ ਲੱਗੀਆਂ ਨੇ। ਅੱਜ ਤਾਂ ਲੰਗਰ ਦਾ ਵੀ ਚੱਲਦਾ, ਲੰਗਰ ਰੋਜ਼ ਹੀ ਚੱਲਦਾ, ਅੱਜ ਹੀ ਚੱਲਣ ਲੱਗਾ? ਰੋਜ਼ ਹੀ ਚੱਲਦਾ ਵੇ। ਲੰਗਰ ਦੀ ਤਿਆਰੀਆਂ ਪੂਰੀਆਂ ਨੇ ਭਾਈ। ਲੋ ਵੀ ਪੇਠਾ ਵੀ ਆ ਗਿਆ, ਕੇਲੇ ਵੀ ਨੇ ਤੇ ਹੋਰ ਵੀ ਬੜਾ ਕੁਝ ਇਕੱਠਾ ਕੀਤਾ ਦਾ ਵਾ। ਚਾਹ ਵੀ ਆ ਹੁਣ ਤਾਂ, ਚਾਹ ਵੀ ਚੱਲ ਪਈ ਆ ਹੁਣ ਤਾਂ। ਹੈਂ, ਵਾਹ ਵੀ ਵਾਹ, ਕਮਾਲ ਆ ਹੁਣ ਤਾਂ। ਹੈਂ, ਲੰਗਰ ਵੀ ਚੱਲਦਾ ਪਿਆ ਵਾ। ਇਹ ਕਿੰਨੇ ਕੁ ਦਿਨ ਚੱਲੂਗਾ ਇਹ?
ਜਦ ਤੱਕ ਉਹ ਫੈਸਲਾ ਨਹੀਂ ਕਰਦੇ ਜੀ।
ਅੱਛਾ, ਕੱਲ੍ਹ ਨੂੰ ਵੱਡਾ ਇਕੱਠ ਆਇਆ।
ਹਾਂਜੀ, ਇਹ 5-600, 5-6 ਹਜ਼ਾਰ ਬੰਦਾ ਇਕੱਠਾ ਹੋਣਾ ਜੀ।
ਅੱਛਾ, ਕੱਲ੍ਹ ਨੂੰ 5-6 ਹਜ਼ਾਰ ਇਕੱਠਾ ਹੋਣਾ।
ਉੱਪਰ ਵੀ ਆ ਸਕਦਾ ਜੀ।
ਅੱਛਾ।
ਮਹਾਰਾਜ ਦੀ ਕਿਰਪਾ ਰਹੀ, ਬੜਾ ਕੁਝ ਚੱਲੇਗਾ ਜੀ।
ਹਾਂ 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 ਲੈ ਵੀ ਬੱਲੇ ਬੱਲੇ ਕਰਾਤੀ।
ਚਾਹ ਪਾਣੀ ਜੋ ਕੁਝ, ਸੰਗਤ ਬੜੀ ਸੇਵਾ ਕਰਦੀ ਪਈ ਆ।
ਵਾਹ ਵੀ ਸੰਗਤ ਸੇਵਾ ਕਰਦੀ ਆ ਤੇ ਸੇਵਾ ਨਾ। ਹਾਂਜੀ, ਉਹ ਮੈਂ ਕਿਹਾ ਬਾਬਾ ਜੀ ਤਾਂ ਪਹਿਲੇ ਹੀ ਆਏ ਸਨ, ਬੜਾ ਸੇਵਾ ਕਰਦੇ ਨੇ ਰਾਜਗੜ੍ਹ। ਦੇਖੋ ਜੀ, ਸੇਵਾ ਦੇ ਨਾਲ ਹੀ ਮੇਵਾ ਮਿਲਦਾ।
ਹਾਂਜੀ ਹਾਂਜੀ।
ਇਹ ਧੱਕਾ ਜਿਹੜਾ ਹੈਗਾ ਵਾ, ਉਹਦੇ ਲਈ ਤੁਸੀਂ ਖੜੇ ਹੈਗੇ ਹੋ ਸਾਰੇ ਵੀ ਜਾਇਜ਼ ਜਿਹੜਾ ਹੈਗਾ ਵਾ ਟੈਕਸ ਲਿਆ ਜਾਵੇ, ਨਜਾਇਜ਼ ਨਾ ਲਿਆ ਜਾਵੇ।
ਵੇਖੋ ਜੀ, ਇਹ ਤੁਹਾਨੂੰ ਪਤਾ ਹੀ ਹੈ ਜਿਹੜੇ ਪੰਜਾਬ ਵਾਲੇ ਆ, ਇਹ ਧੱਕਾ ਜਿਹੜਾ ਪਹਿਲਾਂ ਤਾਂ ਸਹਿ ਲੈਂਦੇ ਆ, ਪਰ ਜੇ ਕੋਈ ਜ਼ਿਆਦਾ ਧੱਕਾ ਕਰੇ ਤੇ ਫਿਰ ਸਹਿੰਦੇ ਵੀ ਨਹੀਂ।
ਹਾਂ, ਹਾਂ,
ਫਿਰ ਤੁਹਾਨੂੰ ਪਤਾ ਹੀ ਆ ਫਿਰ ਇਹ ਹਾਂ, ਜਾਂ ਬਸ ਬਸ ਜਾਂ ਆਪ ਹੈ ਨਹੀਂ ਜਾਂ ਗਾਹਕ ਹੈ ਨਹੀਂ।
ਆ ਫਿਰ ਤਾਂ ਲੇਟ ਜਾਂਦੇ ਆ ਉੱਥੇ, ਜਾਂ ਗਾਹਕ ਨਹੀਂ ਜਾਂ ਆਪਣੀ ਬਸ ਬਸ ਬਸ।
ਕੀ ਚੀਜ਼ ਆ ਫਿਰ ਤਾਂ।
ਇਸ ਕਰਕੇ ਮਤਲਬ ਆਹ ਪ੍ਰਬੰਧ ਹੋ ਰਿਹਾ ਲੰਗਰਾਂ ਦੇ ਸਵੇਰ ਵਾਸਤੇ ਘੱਟੋ ਘੱਟ।
ਵਧੀਆ ਵਧੀਆ ਵੇ, ਸਵੇਰ ਦੀ ਆ ਹੈਂ?
ਅਸੀਂ 5000 ਬੰਦੇ ਦਾ ਜਿਹੜਾ ਪ੍ਰਬੰਧ ਕਰ ਰਹੇ ਹਾਂ ਸਵੇਰ ਦਾ ਲੰਗਰ ਦਾ, ਔਰ ਵੱਧ ਵੀ ਸਕਦੀ ਸੰਗਤ ਆ, ਔਰ ਬੜੀ ਮਾਲਕ ਦੀ ਕਿਰਪਾ।
ਹਾਂ ਹਾਂ,
ਤੇ
ਤੇ ਕੱਲ ਸ਼ਾਮ ਤੱਕ ਪ੍ਰੋਗਰਾਮ ਚੱਲੂ?
ਹਾਂਜੀ, ਗੱਲ 4 ਵਜੇ ਤੱਕ ਜੀ।
4 ਵਜੇ ਤੱਕ ਚੱਲੂਗਾ।
ਤੇ 4 ਵਜੇ ਤੋਂ ਬਾਅਦ ਜਿਹੜੀਆਂ ਜਥੇਬੰਦੀਆਂ ਉਹ ਆਪਦੇ ਤਾਲੇ ਤੂਲੇ ਜੋ ਉਹਨਾਂ ਨੇ ਕਾਰਵਾਈ ਪਾਉਣੀ ਆਪਦੀ ਪਾਉਣਗੇ।
ਹਾਂ ਹਾਂ
ਜਿਹੜੀ ਸਾਡੀ ਕਾਰਵਾਈ ਆ, ਸਾਡੀ ਸੇਵਾ ਜਿਹੜੀ ਆ ਉਹ ਜਾਰੀ ਹੈ 14 ਦਿਨ ਤੋਂ, ਜਦੋਂ ਦੇ ਪਹਿਲੇ ਦਿਨ ਤੋਂ ਲੈ ਕੇ ਜਿਹੜਾ ਲੰਗਰ ਚੱਲ ਰਿਹਾ ਆਪਣਾ ਇੱਥੇ ਗੁਰਦੁਆਰਾ ਭਗਤ ਧੰਨਾ ਜੀ ਪਿੰਡ ਬੇਗਮਪੁਰ ਤੋਂ ਦੁੱਧ ਵਾਲੇ ਬਾਬੇ, ਜਿਹੜੇ ਦੁੱਧ ਵਾਲੇ ਬਾਬਾ, ਹਾਂਜੀ ਹਾਂਜੀ,
ਹਾਂ ਹਾਂ, ਠੀਕ ਆ। ਅੱਛਾ, ਤੁਹਾਡੇ ਜਾਣੇ ਦੁੱਧ ਵਾਲੇ ਬਾਬਿਆਂ ਦਾ ਪ੍ਰੋਗਰਾਮ ਚੱਲ ਰਿਹਾ। ਲਓ ਵੀ, ਦੁੱਧ ਵੀ ਹੈਗਾ, ਪਾਣੀ ਵੀ ਹੈਗਾ, ਚਾਹ ਵੀ ਹੈਗੀ, ਹਰ ਚੀਜ਼ ਹੈ ਤੁਹਾਡੇ ਕੋਲ ਤਾਂ ਇੱਥੇ।
ਹਾਂ,
ਹਾਂ, ਕਮਾਲ ਆ, ਕਮਾਲ ਆ।
ਦੁੱਧ ਵਾਲੇ ਟੈਂਕਰ, ਨਿੰਬੂ ਪਾਣੀ, ਸਕੰਜਵੀ,
ਲੈ ਵੀ ਲੈ, ਸਕੰਜਮੀ ਸਾਰਾ ਕੁਝ ਵੀ ਹੈ ਤੁਹਾਡੇ ਕੋਲ।
ਸਾਰਾ ਕੁਛ ਚੱਲਦਾ ਜੀ, ਬੜੀ ਮਾਲਕ ਦੀ ਕਿਰਪਾ।
ਹਾਂ, ਲੋ ਜੀ, ਕੱਲ ਨੂੰ ਬੜਾ ਇਕੱਠ ਹੋ ਰਿਹਾ ਤੇ ਬੜੀ ਬੜੀ ਜਥੇਬੰਦੀਆਂ ਆ ਰਹੀਆਂ ਨੇ ਤੇ ਸਰਕਾਰ ਨੂੰ ਕਹਿ ਰਹੇ ਨੇ ਭਾਈ ਸਾਡੇ ਜਿਹੜੇ ਮੰਗਾਂ ਨੇ ਇੱਥੇ ਇਹਦੀ ਲਿਮਟ ਖਤਮ ਹੋ ਚੁੱਕੀ ਹੈਗੀ ਆ, ਕਹਿੰਦੇ ਇੰਨਾ ਨਾ ਟੈਕਸ ਲਗਾਓ, ਨਜਾਇਜ਼ ਨਾ ਕਰੋ, ਜਾਇਜ਼ ਜਿਹੜਾ ਹੁੰਦਾ ਕਰ ਲਓ। ਬਾਕੀ ਫਿਰ ਦੇਖਦੇ ਕੱਲ ਨੂੰ ਕੀ ਕਰਦੇ ਆ, ਕੱਲ ਨੂੰ ਵੇਖਦੇ ਆ ਕੀ ਹੁੰਦਾ ਵਾ।
ਹਾਂਜੀ ਹਾਂਜੀ, ਇਹ ਤਾਂ ਬੰਦ ਹੋਣਾ ਚਾਹੀਦਾ ਜੀ।
ਬਾਕੀ ਲੋਕਾਂ ਨੂੰ ਤਾਂ ਮੌਜਾਂ ਹੀ ਨੇ, 10 ਦਿਨ ਹੋ ਗਈਆਂ, ਬੰਦ ਹੀ ਹੋਣਾ ਚਾਹੀਦਾ ਵਾ।
ਇਹ ਬੰਦ ਹੋਣਾ ਚਾਹੀਦਾ ਜੀ, ਇਹ ਪੱਕਾ ਹੀ। ਇਹ ਇੱਥੋਂ ਲੁਧਿਆਣਿਓਂ ਅਸੀਂ ਫਿਲੌਰ ਜਾਣਾ, 300 ਰੁਪਏ ਦਾ ਗੱਡੀ ਤੇ ਤੇਲ ਲੱਗਦਾ ਤੇ 800 ਰੁਪਏ ਦਾ ਇਹਨਾਂ ਨੂੰ ਮੱਥਾ ਟੇਕ ਕੇ ਜਾਣਾ ਵੇ।
ਮੱਥਾ ਟੇਕ ਕੇ ਜਾਂਦੇ ਹੈਗੇ ਆ। ਹੁਣ ਅਸੀਂ ਇੱਧਰੋਂ ਆਈਏ ਨਾ, ਆਪਣਾ ਇੱਧਰੋਂ ਆਈਏ ਲਾਡੋਵਾਲ ਵੱਲੋਂ, ਇੱਧਰੋਂ ਕਿਹੜਾ ਵਾ ਇਹ ਆਪਣਾ ਲਾਡੋਵਾਲ ਵਿੱਚੋਂ ਨਿਕਲ ਕੇ ਆਈਦਾ ਵਾ, ਹੈਬੋਵਾਲ ਵਿੱਚ ਦੀ ਇੱਥੋਂ ਜਾਣਾ ਹੋਵੇ, ਸ਼ਨੀ ਮੰਦਿਰ ਜਾਣਾ ਹੋਵੇ, ਮੱਥਾ ਟੇਕਣਾ ਪੈਂਦਾ।
ਹਾਂ, ਹਾਂਜੀ ਹਾਂਜੀ ਹਾਂਜੀ, ਹਾਂ। ਪਹਿਲਾਂ ਇਹਨਾਂ ਨੂੰ ਮੱਥਾ ਟੇਕਣਾ ਪੈਂਦਾ, ਉੱਥੇ ਬਾਅਦ 'ਚ ਟੇਕਣਾ ਪੈਂਦਾ।
50 ਕਿਲੋਮੀਟਰ ਜਾਣਾ ਨਹੀਂ ਹੈਗਾ ਤੇ 1000 ਰੁਪਏ ਦਾ ਲੱਗ ਜਾਂਦਾ ਵੀ ਹੈ ਤਾਂ ਵੀ ਧੱਕਾ ਹੀ ਆ।
ਹਾਂ।
ਉਹ ਕੀ ਹਾਲ ਹੈ? ਥੱਕ ਗਏ ਹਾਂ ਵੀ ਬੜੇ ਦਿਨ ਹੋ ਗਏ ਮਿੰਨਤਾਂ ਕਰਦੇ ਨੂੰ ਹੈ।
14-15 ਦਿਨ ਹੋ ਗਏ ਆ।
14-15 ਦਿਨ ਹੋ ਗਏ। ਕੋਈ ਗੱਲ ਨਹੀਂ, ਲੱਗੇ ਰਹੋ, ਕੋਈ ਗੱਲ ਨਹੀਂ। ਲੈ ਵੀ ਅਸਾਂ ਚੱਲਦੇ ਚੱਲਦੇ ਖਲੋ ਜਾਈਦਾ ਵਾ, ਜਿੱਥੇ ਖਲੋ ਜਾਈਦਾ ਉੱਥੇ ਕੁਝ ਨਾ ਕਰੀਦਾ। ਭਾਈ miss you Tirath Grewal, miss you Tirath Grewal advocate ਸਾਹਿਬ, ਪੰਜਾਬ ਸੰਘਰਸ਼ ਕਮੇਟੀ, ਜ਼ਮੀਨ ਸੰਘਰਸ਼ ਕਮੇਟੀ ਦੇ ਹੋਲੀ ਸੋਲੀ।
ਡਰਾਈਵਰਾਂ ਤੋਂ ਲਓ ਜਾਣਕਾਰੀ ਕਿੰਨਾ ਫਾਇਦਾ।
ਔਰ ਡਰਾਈਵਰ ਸਾਹਿਬ ਕਿਹੋ ਜਿਹਾ ਲੱਗ ਰਿਹਾ?
ਬਸ ਵਧੀਆ ਜੀ।
ਚਲਾਓ ਜੀ।
ਵਧੀਆ ਨਾ? ਬੜੇ ਪੈਸੇ ਲੱਗਦੇ ਸੀਗੇ ਹੈ, ਜਾਨ ਕੱਢ ਲੈਂਦੇ ਜਾਨ ਹੈ।
ਹਾਂਜੀ ਹਾਂਜੀ ਹਾਂਜੀ, ਬੜੇ ਪੈਸੇ ਹੋਰ ਜਾਨ ਤਾਂ ਕੱਢਦੇ ਸੀ। ਹਾਂਜੀ ਹਾਂਜੀ
ਹਾਂ, ਤੇ ਹੁਣ ਤਾਂ ਦੱਸ ਕਿੱਦਾਂ ਲੋਕੀ ਜਾ ਰਹੇ ਹੈਗੇ ਹੈ।
ਹਾਂਜੀ ਹਾਂਜੀ।
ਇਹ ਸ਼ੁਕਰਾਨਾ ਵੀ ਨਹੀਂ ਕਰਦੇ ਲੋਕ ਜਿਹੜੇ ਜਾਂਦੇ ਨੇ।
ਨਹੀਂ, ਹਾਂਜੀ ਹਾਂਜੀ, ਉਹ ਤਾਂ ਗੱਲ ਹੈ।
ਬਿਲਕੁਲ ਸ਼ੁਕਰਾਨਾ ਵੀ ਨਹੀਂ ਕਰਦੇ ਹੈਗੇ ਲੋਕ, ਤਾਂ ਇਦਾਂ ਦੇ ਹੀ ਆਣਾ।
ਨਹੀਂ, ਅਸੀਂ ਤੇ ਸ਼ੁਕਰਾਨਾ ਕਰਕੇ ਰੋਕ ਕੇ ਜਾਈਦਾ ਇੱਥੇ।
ਹਾਂ, ਤੁਸੀਂ ਤਾਂ ਜਾਂਦੇ ਹੈਗੇ, ਬਾਕੀ ਵੀ ਸ਼ੁਕਰਾਨਾ ਕਰਨਾ ਚਾਹੀਦਾ ਵੀ ਚੰਗੀ ਗੱਲ ਹੈਗੀ ਆ।
ਇਹਨਾਂ ਦਾ ਇੰਟਰਵਿਊ ਲਓ ਪੂਰਾ।
ਨਹੀਂ ਨਹੀਂ, ਸਹੀ ਗੱਲ ਹੈ। ਉਧਰ ਲਾਓ, ਉਧਰ ਲਾਓ।
ਹਾਂ, ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ? ਹਾਂ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਚਲੋ ਵੀ ਕੁਝ ਨਹੀਂ ਕਹਿਣਾ ਚਾਹੁੰਦੇ ਮੁੰਡੇ ਜਿਹੜੇ ਵੀ ਨੌਜਵਾਨ ਹੈਗੇ ਆ। ਚਲੋ ਭਾਈ, ਬਹੁਤ ਵਧੀਆ ਗੱਲ ਆ, ਨਜਾਇਜ਼ ਨਹੀਂ ਹੁੰਦੇ ਨਹੀਂ, ਜਾਇਜ਼ ਚਾਹੇ ਜਿੱਥੇ ਮਰਜ਼ੀ ਹੁੰਦੀ ਰਹੇ, ਧੱਕਾ ਨਹੀਂ ਹੋਣਾ ਚਾਹੀਦਾ ਬਸ। ਤੇ ਸਰਕਾਰ ਵੀ ਧੱਕਾ ਨਾ ਕਰੇ, ਪਬਲਿਕ ਉਹਨਾਂ ਦੀ ਆ, ਵੋਟਾਂ ਆ ਪਬਲਿਕ ਹੀ ਪਾਉਂਦੀ ਹੈ, ਜਨਤਾ ਹੀ ਪਾਉਂਦੀ ਹੈਗੀ। ਧੱਕਾ ਨਹੀਂ ਚੱਲਣਾ ਯਾਰ, ਧੱਕਾ ਨਹੀਂ ਚੱਲਣਾ ਯਾਰ।